ਸਰਪੰਚ ਸਾਹਿਬ ਜਿੰਦਾਬਾਦ! ਸਰਪੰਚ ਸਾਹਿਬ ਜਿੰਦਾਬਾਦ! ਇਨਸਾਫ ਸਾਨੂੰ ਚਾਹੀਦਾ, ਇਨਸਾਫ ਸਾਨੂੰ ਚਾਹੀਦਾ। ਪਿੰਡ ਨਹੀਂ ਰਹਿਣੀ ਚਾਹੀਦੀ, ਇਹ ਪਿੰਡ ਨਹੀਂ ਰਹਿਣੀ ਚਾਹੀਦੀ। ਇਹਨੂੰ ਬਾਹਰ ਕੱਢੋ,
ਇਹਨੂੰ ਪਿੰਡੋਂ ਬਾਹਰ ਕੱਢੋ।
ਪਿੰਡੋਂ ਇਹਨੂੰ ਬਾਹਰ ਕੱਢੋ।
ਸਪਨਾ ਮੁਰਦਾਬਾਦ, ਸਪਨਾ ਮੁਰਦਾਬਾਦ, ਕੰਜਰੀ ਮੁਰਦਾਬਾਦ।
ਤਾਂ ਇਹਦੇ ਵਰਗਾ ਕੰਮ ਕਿਸੇ ਨੇ ਕੀਤਾ ਨਹੀਂ। ਬਾਕੀ ਸਾਡੀ ਇੱਜ਼ਤ ਬਹੁਤ ਮਾਣ ਸਾਰੇ ਪਿੰਡ ਦੀ ਕਰਦਾ ਆ। ਠੀਕ ਹੈ। ਇਹ ਤੇ ਝੂਠੇ ਇਲਜ਼ਾਮ ਲਾ ਰਹੇ ਆ, ਕੋਈ ਇਹ ਤੇ ਸੱਚਾਈ ਨਹੀਂ ਚੱਲ ਰਹੀ। ਜੇ ਤੁਸੀਂ ਅੱਜ ਨਾ ਸੁਣਾਈ ਕੀਤੀ ਤੇ ਫਿਰ ਤੁਸੀਂ ਕਦੋਂ ਕਰੋਗੇ? ਜੇ ਅੱਜ ਸਰਪੰਚ ਨਹੀਂ ਬਖਸ਼ਿਆ ਤਾਂ ਸਾਨੂੰ ਕਿੱਥੇ ਬਖਸ਼ੂਗੀ ਜਨਾਨੀ? ਬਾਕੀ ਇਹ ਨਸ਼ਾ ਵੇਚਦੀ ਆ, ਮੁੰਡੇ ਉਹ ਨਹੀਂ ਛੱਡਦੀ, ਕੋਈ ਕੁੜੀਆਂ ਉਹ ਨਹੀਂ ਛੱਡਦੀ। ਬਿਲਕੁਲ ਗਲਤ ਜਨਾਨੀ ਆ ਉਹ।
ਪਿੰਡ ਚੋਂ ਨਸ਼ਾ ਖਤਮ ਕਰੋ, ਪਿੰਡ ਚੋਂ ਨਸ਼ਾ ਖਤਮ ਕਰੋ।
ਇਹਨੇ ਝੂਠਾ ਇਲਜ਼ਾਮ ਲਾਇਆ ਆ। ਸਾਡਾ ਸਰਪੰਚ
ਪਹਿਲੀ ਵਾਰੀ ਦੂਜਾ ਚਾਂਸ।
ਦੇਖੋ ਜੀ, ਅਸੀਂ ਸਰਪੰਚ ਨੂੰ ਆਪਣੀ ਮਰਜ਼ੀ ਨਾਲ ਚੁਣਿਆ। ਸਾਡਾ ਸਰਪੰਚ ਬਹੁਤ ਵਧੀਆ ਬੰਦਾ ਆ, ਸਾਰਾ ਪਿੰਡ ਨਾਲ ਆ।
ਸਾਰਾ ਪਿੰਡ ਨਾਲ ਆ, ਸਹੀ ਆ, ਸਾਰਾ ਪਿੰਡ ਖਵਾ ਰਿਹਾ ਆ।
ਇਹ ਤਾਂ ਸਾਰਿਆਂ ਨੂੰ
ਇਹ ਜਨਾਨੀ ਪਿੰਡ 'ਚ ਨਹੀਂ ਰਹਿਣੀ ਚਾਹੀਦੀ। ਜੇ ਸਾਡਾ ਪਿੰਡ ਬਹੁਤ ਧੜਿਆਂ 'ਚ ਵੰਡਿਆ, ਉਹਨੂੰ ਬਾਹਰ ਕੱਢਣਾ ਚਾਹੀਦਾ।
ਸਹੀ ਤਰੀਕੇ ਨਾਲ ਕੰਮ ਵੀ ਨਹੀਂ ਕਰਨ ਦਿੰਦੀ ਇਹ ਪਿੰਡ ਵਿੱਚ। ਆਪਣੇ ਨਾਲ ਕੇ ਬਹਿ ਗਈ ਆ ਇਹ।
ਹਾਂਜੀ, ਹਾਂਜੀ ਮੈਡਮ।
ਹਾਂਜੀ, ਸ਼ਕਰਪੁਰ ਤੋਂ ਅਸੀਂ ਸਰਪੰਚ ਆ। ਅਸੀਂ ਵੀ ਪਿੰਡ 'ਚ ਆਉਂਦੇ ਜਾਂਦੇ ਆ ਇਹਨਾਂ ਦੇ, ਮਤਲਬ ਪਿੰਡ ਦੇ ਵਿੱਚ।
ਹਾਂਜੀ।
ਕਿਉਂ ਵੀ ਮੁੰਡਾ ਇਹ ਬਹੁਤ ਨਾਈਸ ਆ, ਵਧੀਆ ਆ, ਹਰ ਇੱਕ ਨਾਲ ਜੀ ਆਇਆਂ ਬੋਲਦਾ ਆ, ਐਦਾਂ ਦੀ ਕੋਈ ਕੰਪਲੇਂਟ ਨਹੀਂ ਆਈ ਹੈਗੀ। ਜੇ ਦੇਖੋ, ਜੇ ਮੁੰਡਾ ਇਹ ਗਲਤ ਹੁੰਦਾ, ਕਿਸੇ ਤਰ੍ਹਾਂ ਦਾ ਵੀ ਹੁੰਦਾ, ਸਾਰਾ ਪਿੰਡ ਇਹਦੇ ਨਾਲ ਕਿਉਂ ਖੜਾ ਹੁੰਦਾ? ਠੀਕ ਹੈ, ਮੁੰਡਾ ਸਹੀ ਕਰਕੇ ਸਾਰਾ ਪਿੰਡ ਖੜਾ ਇਹਦੇ ਨਾਲ। ਤੇ ਬਾਕੀ ਜੋ ਜਨਾਨੀ ਦੀ ਗੱਲ ਵੀ ਮੈਂ
ਸਰਪੰਚ ਸਾਹਿਬ, ਕੀ ਘਟਨਾ ਹੋਈ ਹੈ ਜਿਹਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਇਹ ਜਿਹੜੀ ਸਪਨਾ ਆ ਜੀ, ਦਵਾਈਆਂ ਦੀ ਦੁਕਾਨ ਆ ਇਹਦੀ ਦੇਸੀ, ਠੀਕ ਆ ਜੀ। ਇਹ ਉੱਥੇ ਗੋਲੀਆਂ ਦਾ ਕੰਮ ਕਰਦੀ ਆ, ਨਸ਼ਾ ਵੇਚਦੀ ਆ। ਇਹਦੀ ਕੰਪਲੇਂਟ 14 ਤਰੀਕ ਨੂੰ ਭੋਗਪੁਰ ਵੀ ਕੀਤੀ ਆ ਜੀ। ਇਹ ਤੇ ਪੰਚਾਇਤ ਦੇ ਗਲ ਵੀ ਪਈ ਆ ਜੀ ਇਹ, ਠੀਕ ਆ ਜੀ। ਇਹਦੇ ਤੇ ਆ ਧਾਰਾ ਵੀ ਲੱਗੀ ਆ ਜੀ। ਆ ਦੇਖੋ, ਪਤੰਦਰਾਂ ਜਿਹੜੀ 750 ਜਿਹਨੂੰ ਕਹਿੰਦੇ ਆ ਜੀ। ਬਹੁਤ ਗਲਤ ਬੋਲੀ, ਪੰਚਾਇਤ ਦੇ ਗਲ ਵੀ ਪਈ ਆ। ਸਰਪੰਚ ਨੂੰ ਵੀ ਕਹਿੰਦੀ ਮੈਂ ਜੁੱਤੀਆਂ ਦਾ ਹਾਰ ਪਾ ਕੇ ਘੁਮਾਣਾ। ਇਹ ਮੇਰੀ ਦੁਕਾਨ ਕਿਰਾਏ ਤੇ ਇਹਨੇ ਲਈ ਆ, ਉਹਦੇ ਵਿੱਚ ਰਹਿੰਦੀ ਆ। ਮੈਂ ਪਿੰਡ ਦਾ ਸਰਪੰਚ ਆ, ਜੇ ਮੇਰੀ ਦੁਕਾਨ ਦੇ ਵਿੱਚ ਹੀ ਉਹ ਗੋਲੀਆਂ ਵੇਚੂਗੀ ਤਾਂ ਬਾਕੀ ਕੀ ਕਹਿਣਗੇ ਪਿੰਡ ਵਾਲੇ?
ਪ੍ਰਸ਼ਾਸਨ ਨੂੰ ਇਹਦੇ ਬਾਰੇ ਦੱਸਿਆ ਕਿ ਨਸ਼ਾ ਦਾ ਕੰਮ ਕਰ?
ਹਾਂਜੀ, ਆ ਦੇਖੋ ਜੀ, ਮੈਂ ਐਸਐਸਪੀ ਸਾਹਿਬ ਨੂੰ ਵੀ ਚਿੱਠੀ ਲਿਖੀ ਆ।
ਐਸਐਸਪੀ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਜੀ, ਆ ਦੇਖੋ। ਠੀਕ ਆ ਜੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ। ਠੀਕ ਆ ਜੀ, ਮੈਂ ਦੁਕਾਨ ਦਾ ਪਹਿਲਾਂ ਨੋਟਿਸ ਨੰਬਰਦਾਰ ਹੱਥ ਜੀ ਹੱਥ ਘੱਲਿਆ, ਇਹਨੇ ਨਹੀਂ ਲਿਆ। ਚੌਕੀਦਾਰ ਉਹਨਾਂ ਨੂੰ ਵੀ ਘੱਲਿਆ, ਇਹਨੇ ਨਹੀਂ ਲਿਆ। ਫਿਰ ਮੈਂ ਵਕੀਲ ਰਾਹੀਂ ਰਜਿਸਟਰੀਆਂ ਕਰਾਈਆਂ ਤਾਂ ਇਹਨੂੰ ਨੋਟਿਸ ਕਢਾਇਆ ਵੀ ਮੇਰੀ ਦੁਕਾਨ ਖਾਲੀ ਕਰ ਦਿਓ, ਨਾ ਇਹਨੇ ਮੈਨੂੰ ਕਿਰਾਇਆ ਦਿੱਤਾ ਆ 6 ਮਹੀਨਿਆਂ ਦਾ। ਠੀਕ ਆ ਜੀ, ਵੀ 1 ਮਹੀਨੇ ਦਾ ਤੈਨੂੰ ਟਾਈਮ ਦਿੱਤਾ ਆ। 25 ਤਰੀਕ ਦੀ ਗੱਲ ਇਹ ਆ ਵੀ 7 ਵਜੇ ਮੈਂ ਆਪਣੇ ਘਰ ਤੋਂ ਜਾ ਰਿਹਾ ਸੀ, ਮੈਡੀਕਲ ਦਵਾਈ ਲੈਣ ਚੱਲਾਂ ਸੀ ਪਾਲ ਡਾਕਟਰ ਤੋਂ। ਇਹਨੇ ਮੈਨੂੰ ਰੋਕਿਆ, ਰੋਕ ਕੇ ਮੈਨੂੰ ਕਹਿੰਦੀ ਕੁੱਤਿਆ ਸਰਪੰਚਾ, ਮੇਰਾ ਗਲ ਫੜ ਕੇ ਇਹਨੇ ਇੱਕ ਦੋ ਚਪੇੜਾਂ ਵੀ ਮੇਰੇ ਮੂੰਹ ਤੇ ਮਾਰੀਆਂ। ਜਦ ਨੂੰ ਉਹਨੇ ਇਦਾਂ ਹੋਇਆ ਤਾਂ ਮੇਰਾ ਭਰਾ ਆ ਗਿਆ, ਉਹਨੇ ਆ ਕੇ ਮੈਨੂੰ ਬਚਾਇਆ ਤੇ ਉਹ ਕਹਿੰਦਾ ਵੀ ਤੂੰ ਸਰਪੰਚ ਨੂੰ ਗਾਲਾਂ ਕਾਹਲੀ ਕੱਢਣ ਦਈ ਆ, ਚਪੇੜਾਂ ਕਾਹਲੀ ਮਾਰਨ ਦਈ ਆ। ਤੇ ਜਦ ਨੂੰ ਫੇਰ ਜਦੋਂ ਮੇਰਾ ਭਰਾ ਆਇਆ ਮੈਨੂੰ ਬਚਾਉਣ ਤਾਂ ਉਧਰੋਂ ਦੂਜੇ ਸਪਨਾ ਕਰਕੇ ਜਿਹੜੀ ਲੜਾਈ ਹੋਈ ਆ ਸਾਰੀ ਇਹ ਸਪਨਾ ਕਰਕੇ ਹੀ ਹੋਈ ਆ। ਭਰਾਵਾਂ 'ਚ ਆਪਸ 'ਚ ਲੜਾਈ ਸਪਨਾ ਨੇ ਕਰਾਈ ਆ, ਜੋ ਵੀ ਕਰਾਇਆ ਉਹਨੇ ਕਰਾਇਆ। ਨਸ਼ਾ ਵੇਚਦੀ ਆ ਜੀ ਪਿੰਡ ਦੇ ਵਿੱਚ ਗੋਲੀਆਂ। ਮੈਨੂੰ ਬਹੁਤ ਗੁਪਤ ਕੰਪਲੇਂਟ ਆਈ ਆ, ਮੈਂ ਆਪ ਲੋਕੀ ਤਾਂ ਗੁਪਤ ਦਿੰਦੇ ਆ ਸੂਚਨਾ, ਮੈਂ ਲਿਖ ਕੇ ਦਿੱਤਾ ਆ ਮੋਹਰ ਲਾ ਕੇ ਵੀ ਇਹ ਗੋਲੀਆਂ ਵੇਚਦੀ ਐਸਐਸਪੀ ਸਾਹਿਬ ਨੂੰ। ਮੇਰੇ ਨਾਲ ਬਹੁਤ ਧੱਕਾ ਹੋਇਆ। ਇਹਨੇ ਜਿੰਨੇ ਵੀ ਇਲਜ਼ਾਮ ਲਾਏ ਆ ਮੇਰੇ ਤੇ ਬਿਲਕੁਲ ਝੂਠੇ ਇਲਜ਼ਾਮ ਲਾਏ ਵੀ ਮੈਂ ਇਹਦੀ ਦੁਕਾਨ ਦੇ ਅੰਦਰ ਵੜਿਆ ਆ। ਮੈਂ ਨਹੀਂ ਇਹਦੀ ਦੁਕਾਨ ਦੇ ਅੰਦਰ ਐਂਟਰੀ ਵੀ ਕੀਤੀ ਹੋਈ। ਜੋ ਵੀ ਮੈਨੂੰ ਫਾਂਸੀ ਦੇ ਦਿਓ, ਜੋ ਵੀ ਸਜ਼ਾ ਦੇਣੀ ਦੇ ਦਿਓ ਮੈਨੂੰ, ਜੇ ਇਹਦੇ ਦੁਕਾਨ ਦੇ ਅੰਦਰ ਮੈਂ ਐਂਟਰ ਹੋਇਆ ਹੋਵਾਂ। ਇਹ ਜਨਾਨੀ ਬਹੁਤ ਗਲਤ ਆ, ਬਹੁਤ ਗਲਤ ਇਹਨੇ ਬੋਲਿਆ, ਮੇਰੀ ਇੱਜ਼ਤ ਬਹੁਤ ਰੋਲੀ ਆ। 20 ਸਾਲ ਦੀ ਮੇਰੀ ਕੁੜੀ ਆ, ਵਿਆਹਣ ਵਾਲੀ ਮੇਰੀ ਕੁੜੀ ਆ, ਦੱਸੋ ਮੈਂ ਇਦਾਂ ਦੇ ਕੰਮ ਕਰੂੰਗਾ ਜੀ? 22 ਸਾਲ ਮੇਰੇ ਵਿਆਹ ਨੂੰ ਹੋ ਗਏ ਆ। ਇਹ ਇਲਜ਼ਾਮ ਮੇਰੇ ਝੂਠੇ ਲਾਉਣ ਦੇ ਹੀ ਆ ਜੀ ਬਿਲਕੁਲ। ਜਿੰਨੇ ਵੀ ਇਹਨੇ ਇਲਜ਼ਾਮ ਲਾਏ ਸਾਰੇ ਝੂਠੇ ਲਾਏ ਆ ਜੀ। ਦੁਕਾਨ ਤਾਂ ਇੱਕ ਬੰਨੇ ਆ ਜੀ, ਮੈਂ ਜੇ ਆਪਣੀ ਦੁਕਾਨ ਮੇਰੀ ਦੁਕਾਨ 'ਚ ਹੀ ਇਹ ਕੱਲ ਨੂੰ ਦੁਕਾਨ ਫੜ ਹੋ ਗਈ, ਸੀਲ ਹੋ ਗਈ ਤਾਂ ਮੇਰੀ ਦੁਕਾਨ ਹੋਣੀ ਹੈ, ਕੱਲ ਨੂੰ ਢਹਿ ਗਈ ਤਾਂ ਇਹਦਾ ਕੀ ਜਾਣਾ ਜੀ। ਇਸ ਕਰਕੇ ਮੈਂ ਨੋਟਿਸ ਦਿੱਤਾ ਇਹਨੂੰ ਵੀ ਮੇਰੀ ਦੁਕਾਨ ਖਾਲੀ ਕਰ ਦੇ, ਮੈਂ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਣਾ।
ਤੇ ਪ੍ਰਸ਼ਾਸਨ ਨੇ ਹੁਣ ਸਰਪੰਚ ਸਾਹਿਬ ਕੀ ਕਾਰਵਾਈ ਕੀਤੀ ਹੈ?
ਪ੍ਰਸ਼ਾਸਨ ਨੇ ਹਲੇ ਉਦੋਂ ਇਹਨੂੰ ਕੁੱਟਿਆ, ਹਲੇ ਕੋਈ ਗੱਲਬਾਤ ਨਹੀਂ ਹੋਈ। ਕਾਲੇ ਬੱਕਰੇ ਦਾਖਲ ਸੀਗਾ ਜੀ, ਉੱਥੋਂ ਮੈਨੂੰ ਰੈਫਰ ਕੀਤਾ ਤੇ Jalandhar ਕਹਿੰਦੇ ਮੈਂ ਵੀ ਆਪਣਾ ਇਲਾਜ ਹੁਣ ਇੱਥੇ ਹਸਪੀਟਲ ਆ ਦਿੱਲੀ ਜੱਪ, ਉੱਥੇ ਮੈਂ ਆਪਣਾ ਕਰਾਉਣ ਚਾਲੂ ਕੀਤਾ। ਉਹਨਾਂ ਨੂੰ 15 ਦਿਨ ਦੀ ਰੈਸਟ ਦਿੱਤੀ ਆ। ਮੇਰਾ ਮਣਕਾ ਇੱਕ ਹਿੱਲ ਗਿਆ ਆ, ਰਿਪੋਰਟ ਦੇ ਵਿੱਚ ਵੀ ਆਇਆ। ਇਹ ਬਹੁਤ ਝੂਠ ਬੋਲਣ ਦੀ ਆ, ਮੈਨੂੰ ਇਹਨੇ ਬਦਨਾਮ ਕੀਤਾ ਆ। ਬਾਕੀ ਆ ਤੁਹਾਡੇ ਕੋਲ ਸਾਰੇ ਬੈਠੇ ਆ, ਇਹਨਾਂ ਨੂੰ ਪੁੱਛ ਲਓ ਵੀ ਮੈਂ ਕਿੱਦਾਂ ਦਾ ਹੈਗਾ ਅੱਜ ਤੱਕ, ਦੱਸੋ।
ਠੀਕ।
ਹਾਂਜੀ, ਅਸੀਂ ਪੰਚਾਇਤ ਮੈਂਬਰ ਆ ਜੀ, ਸਾਰੇ ਬੈਠੇ ਹੋਏ। ਬਿਲਕੁਲ ਪੰਚਾਇਤ ਇਹ ਸਰਪੰਚ ਦੇ ਨਾਲ ਆ, ਪੱਤੇ ਮੈਂਬਰ ਨਾਲ ਆ। ਇਹ ਜਿਹੜੀ ਲੇਡੀ ਹੈ, ਇਹਨੂੰ ਪਹਿਲਾਂ ਹੀ ਵਾਰਨਿੰਗ ਦੇ ਚੁੱਕੇ ਆ ਵੀ ਇਹ ਤੁਸੀਂ ਕੰਮ ਨਾ ਕਰੋ ਇਦਾਂ ਦੇ, ਪਰ ਇਹ ਫਿਰ ਵੀ ਇਹ ਬਾਜ਼ ਨਹੀਂ ਆ ਰਹੀ। ਇਹ ਐਸਐਚਓ ਸਾਹਿਬ ਕੋਲ ਵੀ ਜਾ ਕੇ ਦੱਸ ਚੁੱਕੇ ਆ ਸਾਰਾ ਕੁਝ, ਫਿਰ ਐਸਐਸਪੀ ਸਾਹਿਬ ਨੂੰ ਵੀ ਕਰਵਾ ਚੁੱਕੇ ਆ ਕਿ ਇਹਦੇ ਜਿਹੜੇ ਧੰਦੇ ਚੱਲਦੇ ਇਹਨੂੰ ਬੰਦ ਕਰਵਾਇਆ ਚਲੋ, ਪਰ ਅੱਜ ਤੱਕ ਕੋਈ ਵੀ ਇਹਦੀ ਚੈਕਿੰਗ ਕਰਨ ਨਹੀਂ ਆਇਆ। ਮੈਡੀਕਲ ਤੇ ਕੋਈ ਵੀ ਇਹਦਾ ਚੈਕਿੰਗ ਕਰਨ ਵਾਸਤੇ ਡਰੱਗ ਇੰਸਪੈਕਟਰ ਜਾਂ ਪੁਲਿਸ ਅਧਿਕਾਰੀ ਕਿਸੇ ਪੰਚਾਇਤ ਮੈਂਬਰ ਨੂੰ ਨਾਲ ਲੈ ਕੇ ਉਹਨਾਂ ਨੇ ਮੈਡੀਕਲ ਚੈੱਕ ਤੱਕ ਵੀ ਨਹੀਂ ਕੀਤਾ, ਆਣ ਕੇ ਬੁਲਾਇਆ ਤੱਕ ਨਹੀਂ ਵੀ ਤੁਸੀਂ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ ਹੋ। ਇੱਕ ਪਾਸੇ ਡੀਜੀਪੀ ਸਾਹਿਬ ਬਿਆਨ ਦੇ ਰਿਹਾ ਕਿ ਡਰੱਗਸ ਦੇ ਵਿਰੁੱਧ ਤੁਸੀਂ ਸਾਨੂੰ ਗੁਪਤ ਸੂਚਨਾ ਦਿਓ, ਫੋਨ ਨੰਬਰ ਮੈਸੇਜ ਆਉਂਦੇ ਆ।
ਫੋਨ ਤੇ ਗੁਪਤ ਅਸੀਂ ਕੀ ਸੂਚਨਾ ਦੇਣੀ ਹੈ? ਅਸੀਂ ਲਿਖ ਕੇ ਮੋਹਰ ਲਾ ਕੇ ਸਰਪੰਚ ਨੇ ਦਿੱਤਾ ਹੋਇਆ ਕਿ ਆਹ ਭਾਈ ਸਾਡੇ ਪਿੰਡ ਦਾ ਕੰਮ ਚੱਲ ਰਿਹਾ, ਇਹਨੂੰ ਤੁਸੀਂ ਚੈੱਕ ਕਰ ਲਓ। ਚਲੋ ਪਰਚਾ ਕਰਨਾ ਤਾਂ ਵੱਖਰੀ ਗੱਲ ਹੈ, ਤੁਸੀਂ ਚੈੱਕ ਤਾਂ ਕਰ ਦਿਓ ਆਣ ਕੇ, ਕਿਸੇ ਪੰਚਾਇਤ ਮੈਂਬਰ ਜਾਂ ਲੰਬੜਦਾਰ ਨੂੰ ਨਾਲ ਲੈ ਕੇ ਉਹਦੀ ਹਾਜ਼ਰੀ ਚੈੱਕ ਮੈਡੀਕਲ ਕਰ ਦਿਓ, ਪਰ ਹਾਲੇ ਤੱਕ ਮੈਡੀਕਲ ਵੀ ਚੈੱਕ ਨਹੀਂ ਹੋਇਆ, ਨਾ ਕੋਈ ਸਾਡੀ ਪ੍ਰਸ਼ਾਸਨ ਸੁਣਨ ਨੂੰ ਤਿਆਰ ਆ। ਜੋ ਆ ਹੁਣ ਵਾਕਿਆ ਹੋਇਆ, ਜੇ ਖੁਦਾ ਨਾ ਖਾਸਤਾ ਕਿਤੇ ਜ਼ਿਆਦਾ ਲੱਗ ਜਾਵੇ ਜਾਂ ਇੱਕ ਦੂਜੇ ਦਾ ਨੁਕਸਾਨ ਹੋ ਜਾਵੇ, ਫੇਰ ਇਹਦੀ ਜ਼ਿੰਮੇਵਾਰੀ ਕੌਣ? ਇਹ ਤੇ ਇੱਕ ਕਿਸਮ ਦੀ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦਾ ਨਤੀਜਾ ਭੁਗਤਿਆ ਹੈ। ਅਗਰ ਇਹ ਇੰਨਾ ਵੱਧ ਚੁੱਕਾ, ਅਗਰ ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਂਦਾ ਆ ਜਾਂ ਪੰਚ ਦਾ ਜਾਂ ਸਰਪੰਚ ਦਾ ਗੋਲੀ ਚੱਲ ਜਾਂਦੀ ਹੈ ਜਾਂ ਕੋਈ ਨੁਕਸਾਨ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ?
ਹੁਣ ਭੋਗਪੁਰ ਪੁਲਿਸ ਨੇ ਸਾਰ ਲਈ ਕੋਈ?
ਨਹੀਂ ਸਰ, ਕੋਈ ਸਾਰ ਨਹੀਂ ਲਈ ਹਾਲੇ ਤੱਕ। ਪੁਲਿਸ ਤਾਂ ਸਾਡੇ ਕੋਲ ਆਈ ਵੀ ਨਹੀਂ, ਪੰਚਾਇਤ ਕੋਲ ਆਈ ਵੀ ਨਹੀਂ। ਉਹਨਾਂ ਨੇ ਪੁੱਛਿਆ ਵੀ ਨਹੀਂ ਆਣ ਕੇ ਵੀ ਸਰਪੰਚ ਸਾਹਿਬ ਨਾਲ ਕੀ ਹੋਇਆ ਜਾਂ ਕੀ ਨਹੀਂ ਹੋਇਆ, ਧੱਕੇ ਵੱਜੇ ਆ, ਕੀ ਹੋਇਆ, ਧੱਕਾ ਹੋਇਆ, ਨਹੀਂ ਹੋਇਆ। ਤੇ ਸਰ ਬਹੁਤ ਜ਼ਿਆਦਾ ਧੱਕਾ ਆ। ਜੇ ਤਾਂ ਡਰੱਗਸ ਦੇ ਖਿਲਾਫ ਕੋਈ ਕਾਰਵਾਈ ਕਰਨੀ ਆ ਪ੍ਰਸ਼ਾਸਨ ਨੇ ਤਾਂ ਸਿੱਧੀ ਹੋ ਕੇ ਕਰੇ, ਜੇ ਨਹੀਂ ਕਰਨੀ ਤਾਂ ਪੰਚਾਇਤਾਂ ਨੂੰ ਜਾਂ ਸਰਪੰਚ ਨੂੰ ਐਵੇਂ ਧੱਕੇ ਮਰਵਾਉਣ ਦੀ ਜਾਂ ਗੋਲੀਆਂ ਮਰਵਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਕੱਲ੍ਹ ਨੂੰ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ ਜੇ ਅਗਰ ਇੱਥੇ ਕੋਈ ਸਟੈਂਡ ਨਾ ਲਿਆ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਲਾਲ ਜੀ, ਮੈਂਬਰ ਪੰਚਾਇਤ। ਸਾਡਾ 750 ਦਾ ਪਹਿਲਾਂ ਵੀ ਕੇਸ ਚੱਲਣ ਡਿਆ ਤੇ ਜਦੋਂ ਉੱਥੇ ਵੀ ਥਾਣੇ ਵਿੱਚ ਵੀ ਸਾਰਾ ਸਾਡਾ ਸਰਪੰਚ ਸਾਹਿਬ ਦੇ ਨਾਲ ਪਿੰਡ ਸਾਡਾ ਸਾਰਾ ਨਾਲ ਗਿਆ ਤੇ ਉੱਥੇ ਜੋ ਕਾਰਵਾਈ ਹੋਈ, ਐਸਐਚਓ ਸਾਹਿਬ ਕਹਿੰਦੇ ਵੀ ਤੂੰ ਕੁੜੀਏ ਸੌਰੀ ਫੀਲ ਕਰ। ਤੇ ਜਦੋਂ ਕਹਿੰਦੀ ਮੈਂ ਸੌਰੀ ਫੀਲ ਨਹੀਂ ਕਰਨੀ, ਜੋ ਤੁਸੀਂ ਕਾਰਵਾਈ ਕਰਨੀ ਕਰ ਦਿਓ। ਐਸਐਚਓ ਸਾਹਿਬ ਨੇ ਵੀ ਇੰਨੀ ਤਾਂ ਕਿਹਾ ਵੀ ਮੈਂ ਸੌਰੀ ਫੀਲ ਨਹੀਂ ਕਰਦੀ, ਜਿਹੜੀ ਕਾਰਵਾਈ ਤੁਸੀਂ ਕਰਨੀ ਕਰ ਦਿਓ। ਤੇ ਆਹ ਦੇਖ ਲਓ ਵੀ ਉਹੀ ਕਾਰਵਾਈਆਂ ਦਾ ਇਹ ਨਤੀਜਾ ਭੁਗਤਣ ਡਏ ਆ। ਕੋਈ ਸਾਡੀ ਕਿਸੇ ਨੇ ਸਾਰ ਨਹੀਂ, ਕਿਸੇ ਨੇ ਪੁੱਛਿਆ ਨਹੀਂ ਆ ਕੇ ਵੀ ਤੁਸੀਂ ਕਿਉਂ, ਤੁਹਾਡੇ ਨਾਲ ਕਿੱਦਾਂ ਹੋਈ, ਕੀ ਗੱਲ ਹੋਈ ਆ। ਤੇ ਪੁਲਿਸ ਮੁਲਾਜ਼ਮ ਜਿਹੜੇ ਪਹਿਲੋਂ ਐਸਐਚਓ ਸਾਹਿਬ ਸੀ, ਉਹ ਸਾਡੀ ਬਹੁਤ ਸੁਣੀ ਉਹਨੇ, ਤੇ ਉਹ ਹੁਣ ਮੇਰੇ ਖਿਆਲ ਆਦਮਪੁਰ ਉਹਨਾਂ ਦੀ ਬਦਲੀ ਹੋ ਗਈ ਆ। ਤੇ ਪਰ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤੇ ਜੋ ਵੀ ਪਿੰਡ ਦਾ ਸਾਡੇ ਸਾਰੇ ਪਿੰਡ ਦੇ ਨਾਲ ਆ, ਉਹ ਕਹਿੰਦੇ ਵੀ ਇਹ ਪਿੰਡ 'ਚ ਨਹੀਂ ਇਹ ਇਦਾਂ ਦਾ ਕੰਮ ਹੋਣਾ ਚਾਹੀਦਾ ਤੇ ਨਾ ਇਦਾਂ ਦੀ ਜਨਾਨੀ ਕੋਈ ਰਹਿਣੀ ਚਾਹੀਦੀ।
ਹਾਂਜੀ ਸਰ।
ਭਾਜੀ, ਮੇਰਾ ਨਾਮ ਰਾਜ ਕੁਮਾਰ ਆ ਤੇ ਸਰਪੰਚ ਸਾਹਿਬ ਮੇਰੇ ਚਾਚੇ ਦੇ ਲੜਕੇ ਆ। ਤੇ ਬਾਕੀ ਤੁਹਾਨੂੰ ਦੱਸਿਆ ਵੀ ਜੋ ਸਮੱਸਿਆ ਇਹਨਾਂ ਦੀ ਚੱਲਦੀ ਆ ਰਹੀ ਆ ਸਪਨਾ ਨਾਲ, ਤੇ ਥਾਣੋ ਥਾਣੀ ਜੋ ਵੀ ਇਹਨੇ ਕੰਮ ਕੀਤਾ ਕਾਨੂੰਨ ਦੇ ਮਾਪਦੰਡ ਦੇ ਅਨੁਸਾਰ ਹੀ ਕੀਤਾ। ਚਾਹੇ ਉਹ ਭਾਵੇਂ ਉਹਨੇ ਗਾਲਾਂ ਵੀ ਕੱਢੀਆਂ, ਉਹਨੇ ਥਾਣੇ ਜਾ ਕੇ ਰਿਪੋਰਟ ਕੀਤੀ, ਉਹਨਾਂ ਕੋਈ ਵੱਧ ਲਫ਼ਜ਼ ਨਹੀਂ ਵਰਤਿਆ। ਥਾਣੇ ਜਾ ਕੇ ਵੀ ਲੇਡੀਜ਼ ਨੇ ਗਲਤ ਬਿਹੇਵ ਕੀਤਾ, ਜਿੱਥੇ ਐਸਐਚਓ ਸਾਹਿਬ ਨੇ ਤੇ 750 ਦਾ ਪਰਚਾ ਕੱਟਿਆ। ਅਸੀਂ ਉੱਥੇ ਬੇਨਤੀ ਕੀਤੀ ਵੀ ਇਹ ਇੰਨੀ ਨਿਡਰ ਵਾ, ਤੁਹਾਡੇ ਸਾਹਮਣੇ ਕਹਿ ਸਕਦੀ ਹੈ ਮੈਂ ਕੋਈ ਗਲਤੀ ਮਹਿਸੂਸ ਨਹੀਂ ਕਰਦੀ, ਜੋ ਕਰਨਾ ਕਰ ਲਓ। ਤੇ ਸਾਡੇ ਪੰਚਾਇਤ ਮੈਂਬਰ ਸਾਰੇ, ਮੇਰਾ ਮੁੰਡਾ ਵਿਆਹਿਆ ਆ, ਕਈ ਪੰਚਾਂ ਮੈਂ ਲੜਕੀਆਂ ਪਈਆਂ, ਉਹ ਕਹਿੰਦੀ ਦਾੜ੍ਹੀਓਂ ਫੜ ਲੂੰਗੀ, ਕੋ ਕਰ ਲੂੰਗੀ ਤੇ ਸਾਡੀ ਤਾਂ ਮਰਨ ਹੋ ਜਾਣਾ। ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ। ਫਿਰ ਉਸ ਤੋਂ ਬਾਅਦ ਨਸ਼ਿਆਂ ਦਾ ਤਾਂ ਤੁਹਾਨੂੰ ਸਰਕਾਰ ਰੌਲਾ ਪਾ ਰਹੀ ਆ। ਦੇਖੋ, ਪੰਚਾਇਤ ਲਿਖ ਕੇ ਇੱਕ ਗੁਪਤ ਸੂਚਨਾ ਛੱਡੋ, ਲਿਖਦੇ ਸਾਰੀ ਪੰਚਾਇਤ ਦੇ ਰਹੀ ਆ, ਕੋਈ ਕਾਰਵਾਈ ਨਹੀਂ ਹੋਈ। 15-20 ਦਿਨਾਂ 'ਚ ਇੱਥੇ ਤਾਂ 5 ਮਿੰਟ ਪਹਿਲਾਂ ਨਸ਼ੇੜੀ ਨੂੰ ਪਤਾ ਲੱਗ ਜਾਏ ਵੀ ਵੇਚਣ ਵਾਲੇ ਨੂੰ ਵੀ ਮੇਰੇ ਕਾਰਵਾਈ ਹੋ ਗਈ, ਤਾਂ ਅਗਲਾ ਸਮਾਨ ਕਿਤੇ ਦਾ ਕਿਤੇ ਪਹੁੰਚਾਉਂਦਾ। ਉਹ ਸਮਾਨ ਚੱਕ ਕੇ ਮੇਰੇ ਨਾਲ ਦੇ ਪਾਸੇ ਮੇਰੇ ਭਰਾ ਦਾ ਘਰ ਆ ਜੀ, ਜਿੱਥੇ ਇਹ ਸਮਾਨ ਪਹੁੰਚਾਇਆ ਗਿਆ ਸਾਰਾ। ਠੀਕ ਹੈ ਜੀ। ਉਹ ਫਿਰ ਗੁਪਤ ਸੂਚਨਾ ਜੋ ਸਾਨੂੰ ਮਿਲੀ, ਅਸੀਂ ਫਿਰ ਆਪਣੇ ਜਵਾਈ ਨੂੰ ਵਿਨੋਦ ਸੋਨੀਆ ਗੜ੍ਹਸ਼ੰਕਰ ਤੋਂ ਜੀ, ਅਸੀਂ ਉਹ 'ਤੇ ਇਤਰਾਜ਼ ਕੀਤਾ ਵੀ ਕੱਲ੍ਹ ਨੂੰ ਜੇ ਇਹਦੇ ਘਰੋਂ ਸਮਾਨ ਫੜ ਹੋ ਗਿਆ ਫੇਰ ਮੰਨੂਗੀ ਵੀ ਗੋਲੀਆਂ ਸਿੱਕਾ ਮੇਰਾ ਆ। ਤੇ ਉਹਨੇ ਫੇਰ ਇਹਨਾਂ ਨੂੰ ਦੱਸਿਆ, ਉਹ ਮੁੰਡੇ ਨੇ ਹੁਣ ਜਿਹੜਾ ਮੇਨ ਕਾਰਨ ਆ, ਉਹ ਉਹਦੇ ਨਾਲ ਕਿਉਂ ਰਲਿਆ? ਠੀਕ ਹੈ ਜੀ, ਹੁਣ ਮੇਨ ਸਵਾਲ ਤੇ ਆਉਂਦਾ ਵੀ ਇਹਨਾਂ ਦਾ ਝਗੜਾ ਉਹ ਕਿਉਂ ਰਲਿਆ? ਉਹ ਤਾਂ ਰਲਿਆ ਵੀ ਮੇਰਾ ਮਤਲਬ ਤੁਸੀਂ ਬਦਨਾਮੀ ਕੀਤੀ। ਇਹ 'ਚ ਬਦਨਾਮੀ ਵਾਲੀ ਭਾਜੀ ਕਿਹੜੀ ਗੱਲ ਆ? ਅਸੀਂ ਨਸ਼ਾ ਨਹੀਂ ਵਿਕਣ ਦੇਣਾ। ਜੇ ਸਰਪੰਚ ਆਪਣੇ ਪੁੱਤ ਭਤੀਜੇ ਨਾਲ ਲਿਹਾਜ਼ ਕਰੂਗਾ ਤੇ ਫੇਰ ਸਾਰੀ ਦੁਨੀਆ ਸਾਰਿਆਂ ਦੇ ਲੋਕਾਂ ਦੇ ਪੁੱਤ ਭਤੀਜੇ ਆ, ਤੇ ਅਗਲੇ ਵੀ ਕਹਿਣਗੇ ਸਾਡਾ ਪੁੱਤ ਭਤੀਜਾ ਸਾਡਾ। ਵਧੀਆ ਕੰਮ ਆ ਪੰਚਾਇਤ ਦਾ। ਜੇ ਨਹੀਂ ਕਾਰਵਾਈ ਹੁੰਦੀ, ਇਹਦੇ ਨਾਲੋਂ ਸਰਪੰਚੀ ਪੰਚੀ ਤਿਆਗ ਪੱਤਰ ਦੇਣਾ ਮਨਜ਼ੂਰ ਆ। ਬਾਕੀ ਸਾਰਾ ਸਰਪੰਚ ਪਿੰਡ ਖੜਾ ਆ। ਉਸ ਲੇਡੀਜ਼ ਨੇ ਇੱਕ ਹੋਰ ਲਫ਼ਜ਼ ਬੋਲਿਆ ਵੀ ਮੈਨੂੰ ਕੁੱਟਮਾਰ ਕਰ ਰਿਹਾ ਸੀ, ਮੈਨੂੰ ਪਿੰਡ ਵਾਲਿਆਂ ਨੇ ਬਚਾਇਆ ਆ। ਸਾਰਾ ਪਿੰਡ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਆ, ਕੱਲੇ ਕੱਲੇ ਘਰ ਵਿੱਚ ਜਾ ਕੇ ਸਰਚ ਕਰੋ ਕਿਹੜੇ ਉਹਨੂੰ ਬਚਾਇਆ। ਉਸ ਤੋਂ ਬਾਅਦ ਉਹ ਕੱਲੀ ਕੱਲੀ ਚੀਜ਼ ਦੀ ਕਮੈਂਟਰੀ ਕਰ ਰਹੀ ਆ, ਸਪੀਚ। ਜਿਸ ਜਨਾਨੀ ਨੂੰ ਚਪੇੜਾਂ ਵੱਜੀਆਂ ਹੋਣ, ਕੱਪੜੇ ਪਾੜੇ ਹੋਣ, ਮਾਰਿਆ ਕੁੱਟਿਆ ਹੋਵੇ, ਉਹਨੂੰ ਬਚਾ ਕੇ ਅੰਦਰ ਵਾੜਿਆ ਹੋਵੇ, ਉਹ ਇੰਨੀ ਈਜੀ ਤੌਰ ਤੇ ਆਪਣਾ ਕਰ ਰਹੀ ਹੋਵੇ, ਕਮੈਂਟਰੀ ਕਰ ਰਹੀ ਹੋਵੇ। ਉਸ ਤੋਂ ਬਾਅਦ ਉਸ ਤੋਂ ਕੋਈ ਮੁੱਦਾ ਨਹੀਂ, ਉਹਨੇ ਇਸ ਚੀਜ਼ ਨੂੰ ਜਾਤੀ ਸੂਚਕ ਦੇ ਵਿੱਚ ਬਦਲ ਕੇ ਆਪ ਹੀ ਉਹ ਲਫ਼ਜ਼ ਝੂਠੇ ਵਰਤੇ ਆ। ਅਸੀਂ ਇਸ ਗੱਲ ਲਈ ਤਿਆਰ ਆ, ਜੇ ਅਸੀਂ ਕੋਈ ਲਫ਼ਜ਼ ਇੱਦਾਂ ਦਾ ਵਰਤਿਆ, ਸਾਡਾ ਨਾਰਕੋ ਟੈਸਟ ਮੈਂ ਦੇਣ ਨੂੰ ਤਿਆਰ ਆ। ਤੁਸੀਂ ਮੈਂ ਇੱਥੇ ਸਾਡੇ ਭਰਾ ਭੈਣਾਂ ਖੜੇ ਆ, ਤੁਸੀਂ ਕੈਮਰਾ ਮਾਰ ਲਓ, ਮੈਂ ਆਪਣੇ ਸਿਰ ਦੇ ਵਾਲ ਤੇ ਮੂੰਹ ਕਾਲਾ ਕਰਕੇ ਪਿੰਡ ਦਾ ਗੇੜਾ ਕੱਢੂੰਗਾ ਜੇ ਅਸੀਂ ਇਦਾਂ ਦਾ ਕੋਈ ਜਾਤੀ ਸੂਚਕ ਸ਼ਬਦ ਵਰਤਿਆ ਹੋਵੇ। ਜੇ ਨਹੀਂ ਤੇ ਜਿਹੜੀ ਅਨੂ ਚੱਡਾ ਸਾਡੀ ਭਰਜਾਈ, ਜਿਹਨੇ ਉਹਦੇ ਮੂੰਹ 'ਚ ਲਫ਼ਜ਼ ਪਾਏ ਵੀ ਕੇਸ ਸਟਰੋਂਗ ਕਰੀਏ, ਕਿਉਂਕਿ ਉਹਦਾ ਹੋਰ ਮੁੱਦਾ ਹੈ ਨਹੀਂ ਕੋਈ। ਤੇ ਫਿਰ ਉਹ ਦੱਸੋ ਤੇ ਕੀ ਕਾਰਵਾਈ ਹੋਵੇ? ਉਹਦਾ ਮੁੰਡਾ ਬਿਲਕੁਲ ਨਾਲ ਰਲਿਆ ਆ, ਉਹ ਗੋਲੀਆਂ ਕੈਪਸੂਲ ਵੇਚਦਾ। ਅਸੀਂ ਚਾਹੇ ਸਾਡਾ ਪੁੱਤ ਵਾ ਚਾਹੇ ਭਤੀਜਾ, ਅਸੀਂ ਕੈਪਸੂਲ ਨਹੀਂ ਵਿਕਣ ਦੇਣੇ। ਬਾਕੀ ਜੀ ਮੇਰੀ ਉਮਰ ਹੋ ਗਈ ਆ ਜੀ 50 ਸਾਲ ਆ। ਮੈਨੂੰ 45 ਸਾਲ ਚ ਮਿਲਿਆ ਵਾਲੀਬਾਲ ਚ ਜੀ। ਮਾਨ ਸਾਹਿਬ ਨੇ ਜਿਹੜਾ ਟੂਰਨਾਮੈਂਟ ਸਰਪੰਚ ਸਾਹਿਬ ਇਹਨਾਂ ਨੂੰ ਮਿਲਿਆ, ਇਹਨਾਂ ਦਾ ਕਿਤੇ ਰੱਖ ਹੋ ਗਿਆ ਜੀ। 45 ਸਾਲ ਦੀ ਉਮਰ ਦੇ ਅਸੀਂ, ਮੇਰੀ ਉਮਰ 51 ਸਾਲ ਹੈ ਪਰ 45 ਸਾਲ ਦਾ। ਅਸੀਂ ਵਾਲੀਬਾਲ 'ਚ ਅਸੀਂ ਦੂਜੇ ਨੰਬਰ ਤੇ ਪਚਰੰਗਾ ਆਇਆ ਜੀ। ਸਾਰੇ ਮੁੰਡੇ ਸਾਡੀ ਗਰਾਊਂਡ ਦੇਖੋ, ਗਰਾਊਂਡ ਸਾਡੀ ਵਧੀਆ ਪੱਧਰ ਕੀਤੀ ਆ, ਪਿੰਡ ਦੀ ਸਫਾਈ ਕਰਦਾ। ਪਹਿਲਾ ਸਰਪੰਚ ਆ ਜਿਹੜਾ ਝਾੜੂ ਮਾਰਦਾ, ਢੇਰ ਤੇ ਬੈਠਾ ਰਹਿੰਦਾ ਆ। ਆ ਜਿੰਨੀਆਂ ਬੀਬੀਆਂ ਭੈਣਾਂ ਜਿੰਨੀਆਂ ਭੈਣਾਂ, ਕੋਈ ਇੱਕ ਅਸੀਂ ਮੈਂ ਕੋਈ ਲਫ਼ਜ਼ ਬੋਲਦਾ ਜੀ ਤੁਹਾਡੇ ਅੱਗੇ ਰਿਕੁਐਸਟ ਹੱਥ ਜੋੜ ਕੇ, ਸਿਰਫ ਤੁਸੀਂ ਗਿਣਤੀ ਦੇ ਪੰਜ ਬੰਦੇ ਪੈਦਾ ਕਰਨੇ ਜਿਹੜੇ ਕਹਿ ਦੇਵੇ ਵੀ ਅਸੀਂ ਇਹ ਤੋਂ ਖੁਸ਼ ਨਹੀਂ ਪੰਚਾਇਤ ਤੋਂ। ਮੈਂ ਕਸਮ ਖਾਨਾ ਮਹਾਰਾਜ ਦੀ, ਮੇਰੀ ਪੰਚਾਇਤ ਹੁਣ ਇੱਥੇ ਰਿਜ਼ਾਈਨੇਸ਼ਨ ਦੇ ਦੂਗੀ, ਅਸੀਂ ਨਹੀਂ ਕਰਨਾ ਕੰਮ।
ਠੀਕ।
ਸਿਰਫ ਪੰਜ ਬੰਦੇ, ਬਾਕੀ ਜਿਹੜੇ ਤੇ ਲੜੀ ਹੋਈ ਉਹਨਾਂ ਤੇ ਝੂਠ ਬੋਲਣਾ ਹੀ ਆ। ਇਹਨੂੰ ਫੜ ਕੇ ਜੀ ਗਲਿਓਂ ਇਹਨੂੰ ਚੱਕ ਕੇ ਥੱਲੇ ਮਾਰਿਆ। ਮੈਂ ਉਹ ਚ ਬੋਲਦਾ ਵੀ ਉਹ ਮੈਡਮ ਨੂੰ, ਮੈਂ ਤੋਂ ਰਿਕਾਰਡਿੰਗਾਂ ਵੀ ਤੈਨੂੰ ਸ਼ਰਮ ਨਹੀਂ ਆਉਂਦੀ? ਕੋਈ ਜਾਤੀ ਸੂਚਕ ਨਹੀਂ ਬੋਲਿਆ, ਸ਼ਰਮ ਕੋਈ ਮਾੜੀ ਲਫ਼ਜ਼ ਨਹੀਂ ਹੈਗਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਇਹਦੇ ਸਰਪੰਚ ਦੇ ਚਪੇੜਾਂ ਮਾਰਦੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਭਰਾ ਦਾ ਮੁੰਡਾ ਆ, ਉਹਦੀ ਕਿਉਂਕਿ ਉਹਦੀ ਕੰਪਲੇਂਟ ਕੀਤੀ ਸੀ। ਉਸ ਤੋਂ ਬਾਅਦ ਸਾਨੂੰ ਨਾਰਾਜ਼ਗੀ ਆਪਣੇ ਜਵਾਈ ਨੇ ਵੀ ਆ, ਉਹ ਸਰਪੰਚ ਵੀ ਆ ਕਰਨੈਲ ਤੋਂ ਹੈ, ਉਹਨੇ ਉਹਨਾਂ ਨੂੰ ਸਮਝਾਉਣ ਦੀ ਥਾਂ ਉਹਨਾਂ ਦਾ ਪੱਖ ਲੈਣ ਡਏ ਆ। ਉਸ ਤੋਂ ਬਾਅਦ ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਿਹਾ, ਤੁਸੀਂ ਮੇਰੀ ਨਸ਼ੀਲੀਆਂ ਦਵਾਈਆਂ ਕੈਪਸੂਲਾਂ ਦਾ ਬਾਹਰ ਕੱਢ ਕੇ ਤੁਹਾਡਾ ਰਾਜੀਨਾਮਾ ਕਰਾ ਦਿਆਂਗੇ। ਅਸੀਂ ਰਾਜੀਨਾਮਾ ਨਹੀਂ ਕਰਨਾ, ਸਾਨੂੰ 751, 251, 307 ਜਿਹੜੇ ਮਰਜ਼ੀ ਕਤਲ ਦੇ ਕੇਸ ਅੰਦਰ ਕਰ ਦੇਣ, ਅਸੀਂ ਅਮਲੀ ਬੰਦਾ ਨਹੀਂ ਛੱਡਣਾ। ਪਚਣਗੇ ਵੇਚਣ ਵਾਲਾ ਹੀ ਲੋਕਾਂ ਨੇ ਧੀ ਪੁੱਤ ਨਹੀਂ ਮਰਨ ਦੇਣੇ।
ਬਾਕੀ ਹਾਂ ਉਹਨਾਂ ਕਿਹਾ ਵੀ ਭਾਵੇਂ ਪੰਜਾਂ ਪਿੰਡਾਂ ਦੀ ਪੰਚਾਇਤ ਸੱਦ ਲਓ, ਸਾਡੇ ਕੋਲ ਪ੍ਰੂਫ ਲੈ ਸਕਦੇ, ਨਹੀਂ ਤਾਂ ਅਸੀਂ ਰੋਡ ਜਾਮ ਕਰਾਂਗੇ।
ਹਾਂਜੀ। ਠੀਕ ਹੈ,
ਤੁਸੀਂ ਨਹੀਂ ਸੁਣਵਾਈ ਤੇ ਰੋਡ
ਕੈਮਰਾ ਮਾਰ ਲਓ, ਸਾਰੀਆਂ ਸਾਡੀਆਂ ਬੀਬੇ ਭੈਣੇ ਚੈੱਕ ਕਰ ਲਓ।
ਠੀਕ ਹੈ ਬਸ।
ਅੱਜ ਤੱਕ ਕਿਸੇ ਨੂੰ ਜਾਤੀ ਸੂਚਕ, ਸਾਡੇ ਪਰਿਵਾਰ ਅਸੀਂ ਇੱਥੇ 70 ਸਾਲ ਤੋਂ ਰਹਿ ਰਹੇ ਹਾਂ।
ਠੀਕ ਹੈ।
ਸਰਪੰਚ ਸਾਹਿਬ ਮੇਰੇ ਚਾਚੇ ਦੇ ਲੜਕੇ ਆ। ਤੇ ਬਾਕੀ ਤੁਹਾਨੂੰ ਦੱਸਿਆ ਵੀ ਜੋ ਸਮੱਸਿਆ ਇਹਨਾਂ ਦੀ ਚੱਲਦੀ ਆ ਰਹੀ ਹੈ ਸਪਨਾ ਨਾਲ ਤੇ ਥਾਣੋ ਥਾਣੀ ਜੋ ਵੀ ਇਹਨੇ ਕੰਮ ਕੀਤਾ, ਕਾਨੂੰਨ ਦੇ ਮਾਪਦੰਡ ਦੇ ਅਨੁਸਾਰ ਹੀ ਕੀਤਾ। ਚਾਹੇ ਉਹ ਭਾਵੇਂ ਉਹਨੇ ਗਾਲਾਂ ਵੀ ਕੱਢੀਆਂ, ਉਹਨੇ ਥਾਣੇ ਜਾ ਕੇ ਰਿਪੋਰਟ ਕੀਤੀ, ਉਹਨਾਂ ਕੋਈ ਵੱਧ ਲਫ਼ਜ਼ ਨਹੀਂ ਵਰਤਿਆ। ਥਾਣੇ ਜਾ ਕੇ ਵੀ ਲੇਡੀਜ਼ ਨੇ ਗਲਤ ਬਿਹੇਵ ਕੀਤਾ, ਜਿੱਥੇ ਐਸਐਚਓ ਸਾਹਿਬ ਨੇ ਤੇ 750 ਦਾ ਪਰਚਾ ਕੱਟਿਆ। ਅਸੀਂ ਉੱਥੇ ਬੇਨਤੀ ਕੀਤੀ ਵੀ ਇਹ ਇੰਨੀ ਨਿਡਰ ਵਾ, ਤੁਹਾਡੇ ਸਾਹਮਣੇ ਕਹਿ ਸਕਦੀ ਹੈ ਮੈਂ ਕੋਈ ਗਿਲਟੀ ਮਹਿਸੂਸ ਨਹੀਂ ਕਰਦੀ, ਜੋ ਕਰਨਾ ਕਰ ਲਓ। ਤੇ ਸਾਡੇ ਪੰਚਾਇਤ ਮੈਂਬਰ ਸਾਰੇ, ਮੇਰਾ ਮੁੰਡਾ ਵਿਆਹ ਆ, ਕਈ ਪੰਚ ਮੈਂ ਲੜਕੀਆਂ ਪਈਆਂ, ਉਹ ਕਹਿੰਦੀ ਦਾੜੀਆਂ ਫੜ ਲੂੰਗੀ, ਕੋ ਕਰ ਲੂੰਗੀ ਤੇ ਸਾਡੀ ਤਾਂ ਮਰਨ ਹੋ ਜਾਣਾ। ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ। ਫਿਰ ਉਸ ਤੋਂ ਬਾਅਦ ਨਸ਼ਿਆਂ ਦਾ ਤਾਂ ਤੁਹਾਨੂੰ ਸਰਕਾਰ ਰੌਲਾ ਪਾ ਰਹੀ ਆ। ਦੇਖੋ, ਪੰਚਾਇਤ ਲਿਖ ਕੇ ਇੱਕ ਗੁਪਤ ਸੂਚਨਾ ਛੱਡੋ, ਲਿਖਦੇ ਸਾਰੀ ਪੰਚਾਇਤ ਦੇ ਰਹੀ ਆ, ਕੋਈ ਕਾਰਵਾਈ ਨਹੀਂ ਹੋਈ 15-20 ਦਿਨਾਂ 'ਚ। ਇੱਥੇ ਤਾਂ 5 ਮਿੰਟ ਪਹਿਲਾਂ ਨਸ਼ੇੜੀ ਨੂੰ ਪਤਾ ਲੱਗ ਜੇ ਵੀ ਵੇਚਣ ਵਾਲੇ ਨੂੰ ਵੀ ਮੇਰੇ ਕਾਰਵਾਈ ਹੋ ਗਈ ਤਾਂ ਅਗਲਾ ਸਮਾਨ ਕਿਤੇ ਦਾ ਕਿਤੇ ਪਹੁੰਚਾਉਂਦਾ। ਉਹ ਸਮਾਨ ਚੱਕ ਕੇ ਮੇਰੇ ਨਾਲ ਦੇ ਪਾਸੇ ਮੇਰੇ ਭਰਾ ਦਾ ਘਰ ਆ ਜੀ, ਜਿੱਥੇ ਇਹ ਸਮਾਨ ਪਹੁੰਚਾਇਆ ਗਿਆ ਸਾਰਾ, ਠੀਕ ਹੈ ਜੀ। ਉਹ ਫਿਰ ਗੁਪਤ ਸੂਚਨਾ ਜੋ ਸਾਨੂੰ ਮਿਲੀ, ਅਸੀਂ ਫਿਰ ਆਪਣੇ ਜਵਾਈ ਨੂੰ ਵਿਨੋਦ ਸੋਨੀਆ ਗੜ੍ਹਸ਼ੰਕਰ ਤੋਂ ਜੀ, ਅਸੀਂ ਉਹ 'ਤੇ ਇਤਰਾਜ਼ ਕੀਤਾ ਵੀ ਕੱਲ੍ਹ ਨੂੰ ਜੇ ਇਹਦੇ ਘਰੋਂ ਸਮਾਨ ਫੜ ਹੋ ਗਿਆ, ਫਿਰ ਮੰਨੂਗੀ ਵੀ ਗੋਲੀਆਂ ਸਿੱਕਾ ਮੇਰਾ ਆ। ਤੇ ਉਹਨੇ ਫਿਰ ਇਹਨਾਂ ਨੂੰ ਦੱਸਿਆ, ਉਹ ਮੁੰਡੇ ਨੇ ਹੁਣ ਜਿਹੜਾ ਮੇਨ ਕਾਰਨ ਆ, ਉਹ ਉਹਦੇ ਨਾਲ ਕਿਉਂ ਰਲਿਆ, ਠੀਕ ਹੈ ਜੀ। ਹੁਣ ਮੇਨ ਸਵਾਲ ਤੇ ਆਉਂਦਾ ਵੀ ਇਹਨਾਂ ਦਾ ਝਗੜਾ ਉਹ ਕਿਉਂ ਰਲਿਆ। ਉਹ ਤਾਂ ਰਲਿਆ ਵੀ ਮੇਰਾ ਮਤਲਬ ਤੁਸੀਂ ਬਦਨਾਮੀ ਕੀਤੀ। ਇਹ 'ਚ ਬਦਨਾਮੀ ਵਾਲੀ ਭਾਜੀ ਕਿਹੜੀ ਗੱਲ ਆ? ਅਸੀਂ ਨਸ਼ਾ ਨਹੀਂ ਵਿਕਣ ਦੇਣਾ। ਜੇ ਸਰਪੰਚ ਆਪਣੇ ਪੁੱਤ ਭਤੀਜੇ ਨਾਲ ਲਿਹਾਜ਼ ਕਰੂਗਾ ਤੇ ਫਿਰ ਸਾਰੀ ਦੁਨੀਆ ਸਾਰਿਆਂ ਦੇ ਲੋਕਾਂ ਦੇ ਪੁੱਤ ਭਤੀਜੇ ਆ, ਤੇ ਅਗਲੇ ਵੀ ਕਹਿਣਗੇ ਸਾਡਾ ਪੁੱਤ ਭਤੀਜਾ ਸਾਡਾ। ਵਧੀਆ ਕੰਮ ਆ ਪੰਚਾਇਤ ਦਾ। ਜੇ ਨਹੀਂ ਕਾਰਵਾਈ ਹੁੰਦੀ, ਇਹਦੇ ਨਾਲੋਂ ਸਰਪੰਚੀ ਪੰਚੀ ਤਿਆਗ ਪੱਤਰ ਦੇਣਾ ਮਨਜ਼ੂਰ ਆ। ਬਾਕੀ ਸਾਰਾ ਸਰਪੰਚ ਪਿੰਡ ਖੜਾ ਆ। ਉਸ ਲੇਡੀਜ਼ ਨੇ ਇੱਕ ਹੋਰ ਲਫ਼ਜ਼ ਬੋਲਿਆ ਵੀ ਮੈਨੂੰ ਕੁੱਟਮਾਰ ਕਰ ਰਹੇ ਸੀ, ਮੈਨੂੰ ਪਿੰਡ ਵਾਲਿਆਂ ਨੇ ਬਚਾਇਆ ਆ। ਸਾਰਾ ਪਿੰਡ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਆ, ਕੱਲੇ ਕੱਲੇ ਘਰ ਵਿੱਚ ਜਾ ਕੇ ਸਰਚ ਕਰੋ ਕਿਹੜੇ ਉਹਨੂੰ ਬਚਾਇਆ। ਉਸ ਤੋਂ ਬਾਅਦ ਉਹ ਕੱਲੀ ਕੱਲੀ ਚੀਜ਼ ਦੀ ਕਮੈਂਟਰੀ ਕਰ ਰਹੀ ਆ, ਸਪੀਚ। ਜਿਸ ਜਨਾਨੀ ਨੂੰ ਚਪੇੜਾਂ ਵੱਜੀਆਂ ਹੋਣ, ਕੱਪੜੇ ਪਾੜੇ ਹੋਣ, ਮਾਰਿਆ ਕੁੱਟਿਆ ਹੋਵੇ, ਉਹਨੂੰ ਬਚਾ ਕੇ ਅੰਦਰ ਵਾੜਿਆ ਹੋਵੇ, ਉਹ ਇੰਨੀ ਈਜੀ ਤੌਰ ਤੇ ਆਪਣਾ ਕਰ ਰਹੀ ਹੋਵੇ, ਕਮੈਂਟਰੀ ਕਰ ਰਹੀ ਹੋਵੇ। ਉਸ ਤੋਂ ਬਾਅਦ ਉਸ ਕੋਲ ਕੋਈ ਮੁੱਦਾ ਨਹੀਂ, ਉਹਨੇ ਇਸ ਚੀਜ਼ ਨੂੰ ਜਾਤੀ ਸੂਚਕ ਦੇ ਵਿੱਚ ਬਦਲ ਕੇ ਆਪ ਹੀ ਉਹ ਲਫ਼ਜ਼ ਝੂਠੇ ਵਰਤੇ ਆ। ਅਸੀਂ ਇਸ ਗੱਲ ਲਈ ਤਿਆਰ ਆ, ਜੇ ਅਸੀਂ ਕੋਈ ਲਫ਼ਜ਼ ਇੱਦਾਂ ਦਾ ਵਰਤਿਆ, ਸਾਡਾ ਨਾਰਕੋ ਟੈਸਟ ਮੈਂ ਦੇਣ ਨੂੰ ਤਿਆਰ ਆ। ਤੇ ਮੈਂ ਇੱਥੇ ਸਾਡੇ ਭਰਾ ਭੈਣਾਂ ਖੜੇ ਆ, ਤੁਸੀਂ ਕੈਮਰਾ ਮਾਰ ਲਓ, ਮੈਂ ਆਪਣੇ ਸਿਰ ਦੇ ਬਾਲ ਤੇ ਮੂੰਹ ਕਾਲਾ ਕਰਕੇ ਪਿੰਡ ਦਾ ਗੇੜਾ ਕੱਢੂੰਗਾ ਜੇ ਅਸੀਂ ਇੱਦਾਂ ਦਾ ਕੋਈ ਜਾਤੀ ਸੂਚਕ ਸ਼ਬਦ ਵਰਤਿਆ ਹੋਵੇ। ਜੇ ਨਹੀਂ ਤੇ ਜਿਹੜੀ ਅਨੂ ਚੱਡਾ ਸਾਡੀ ਭਰਜਾਈ, ਜਿਹਨੇ ਉਹਦੇ ਮੂੰਹ 'ਚ ਲਫ਼ਜ਼ ਪਾਏ ਵੀ ਕੇਸ ਸਟਰੋਂਗ ਕਰੀਏ, ਕਿਉਂਕਿ ਉਹਦਾ ਹੋਰ ਮੁੱਦਾ ਹੀ ਹੈ ਨਹੀਂ ਕੋਈ। ਤੇ ਫਿਰ ਉਹ ਦੱਸੋ ਉੱਤੇ ਕੀ ਕਾਰਵਾਈ ਹੋਏ। ਉਹਦਾ ਮੁੰਡਾ ਬਿਲਕੁਲ ਨਾਲ ਰਲਿਆ ਆ, ਉਹ ਗੋਲੀਆਂ ਕੈਪਸੂਲ ਵੇਚਦਾ। ਅਸੀਂ ਚਾਹੇ ਸਾਡਾ ਪੁੱਤ ਵਾ ਚਾਹੇ ਭਤੀਜਾ, ਅਸੀਂ ਕੈਪਸੂਲ ਨਹੀਂ ਵਿਕਣ ਦੇਣੇ। ਬਾਕੀ ਜੀ ਮੇਰੀ ਉਮਰ ਹੋ ਗਈ ਹੈ ਜੀ 50 ਸਾਲ ਆ, ਮੈਨੂੰ 45 ਸਾਲ 'ਚ ਮਿਲਿਆ ਵਾਲੀਬਾਲ 'ਚ ਜੀ। ਮਾਨ ਸਾਹਿਬ ਨੇ ਜਿਹੜਾ ਟੂਰਨਾਮੈਂਟ ਆ, ਸਰਪੰਚ ਸਾਹਿਬ ਇਹਨਾਂ ਨੂੰ ਮਿਲਿਆ, ਇਹਨਾਂ ਦਾ ਕਿਤੇ ਰੱਖ ਹੋ ਗਿਆ। ਅਸੀਂ 45 ਸਾਲ ਦੀ ਉਮਰ ਦੇ, ਅਸੀਂ ਮੇਰੀ ਉਮਰ 51 ਸਾਲ ਹੈ ਪਰ 45 ਸਾਲ ਦਾ। ਅਸੀਂ ਵਾਲੀਬਾਲ 'ਚ ਅਸੀਂ ਦੂਜੇ ਨੰਬਰ 'ਤੇ ਪਚਰੰਗਾ ਆਇਆ ਜੀ। ਸਾਰੇ ਮੁੰਡੇ ਸਾਡੀ ਗਰਾਊਂਡ ਦੇਖੋ, ਗਰਾਊਂਡ ਸਾਡੀ ਵਧੀਆ ਪੱਧਰ ਕੀਤੀ ਆ, ਪਿੰਡ ਦੀ ਸਫਾਈ ਕਰਦਾ। ਪਹਿਲਾ ਸਰਪੰਚ ਆ ਜਿਹੜਾ ਝਾੜੂ ਮਾਰਦਾ, ਢੇਰ ਤੇ ਬੈਠਾ ਰਹਿੰਦਾ ਹੈ। ਆ ਜਿੰਨੀਆਂ ਬੀਬੀਆਂ ਭੈਣਾਂ ਜਿੰਨੀਆਂ ਵੀ ਕੋਈ ਇੱਕ ਅਸੀਂ ਮੈਂ ਇੱਕੋ ਲਫ਼ਜ਼ ਬੋਲਦਾ ਜੀ ਤੁਹਾਡੇ ਅੱਗੇ ਰਿਕੁਐਸਟ ਹੱਥ ਜੋੜ ਕੇ, ਸਿਰਫ ਤੁਸੀਂ ਗਿਣਤੀ ਦੇ 5 ਬੰਦੇ ਪੈਦਾ ਕਰਨੇ ਜਿਹੜੇ ਕਹਿ ਦੇਵੇ ਵੀ ਅਸੀਂ ਇਹ ਤੋਂ ਖੁਸ਼ ਨਹੀਂ ਪੰਚਾਇਤ ਤੋਂ। ਮੈਂ ਕਸਮ ਖਾਨਾ ਮਹਾਰਾਜ ਦੀ, ਮੇਰੀ ਪੰਚਾਇਤ ਹੁਣ ਇੱਥੇ ਰਿਆਗੇਸ਼ਨ ਦੇ ਦੂਗੀ, ਅਸੀਂ ਨਹੀਂ ਕਰਨਾ ਕੰਮ। ਸਿਰਫ 5 ਬੰਦੇ
ਬਾਕੀ ਜਿਹੜੇ ਤੇ ਲੜੀ ਹੋਈ ਉਹਨੇ ਤਾਂ ਝੂਠ ਬੋਲਣਾ ਹੀ ਆ। ਇਹਨੂੰ ਫੜ ਕੇ ਜੀ ਗਲਿਓਂ ਇਹਨੂੰ ਚੱਕ ਕੇ ਥੱਲੇ ਮਾਰਿਆ। ਮੈਂ ਉਹ 'ਚ ਬੋਲਦਾ ਵੀ ਉਹ ਮੈਡਮ ਨੂੰ, ਮੇਰੇ ਤੋਂ ਰਿਕਾਰਡਿੰਗਾਂ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਕੋਈ ਜਾਤੀ ਸੂਚਕ ਨਹੀਂ ਬੋਲਿਆ, ਸ਼ਰਮ ਕੋਈ ਮਾੜੀ ਲਫ਼ਜ਼ ਨਹੀਂ ਆਇਆ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਇਹਦੇ ਸਰਪੰਚ ਦੇ ਚਪੇੜਾਂ ਮਾਰਦੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਭਰਾ ਦਾ ਮੁੰਡਾ ਆ, ਉਹਦੀ ਕਿਉਂਕਿ ਉਹਦੀ ਕੰਪਲੇਂਟ ਕੀਤੀ ਸੀ। ਉਸ ਤੋਂ ਬਾਅਦ ਸਾਨੂੰ ਨਾਰਾਜ਼ਗੀ ਆਪਣੇ ਜਵਾਈ ਨੇ ਵੀ ਆ, ਉਹ ਸਰਪੰਚ ਵੀ ਆ ਕਰਨੈਲ ਤੋਂ ਹੈ, ਉਹਨੇ ਉਹਨਾਂ ਨੂੰ ਸਮਝਾਉਣ ਦੀ ਥਾਂ ਉਹਨਾਂ ਦਾ ਪੱਖ ਲੈਣ ਡਏ ਆ। ਉਸ ਤੋਂ ਬਾਅਦ ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਤੁਸੀਂ ਮੈਨੂੰ ਨਸ਼ੀਲੀਆਂ ਦਵਾਈਆਂ ਕੈਪਸੂਲਾਂ ਦਾ ਬਾਹਰ ਕੱਢ ਕੇ ਤੁਹਾਡਾ ਰਾਜੀਨਾਮਾ ਕਰਾ ਦੇਵਾਂਗੇ। ਅਸੀਂ ਰਾਜੀਨਾਮਾ ਨਹੀਂ ਕਰਨਾ, ਸਾਨੂੰ 751, 251, 307 ਜਿਹੜੇ ਮਰਜ਼ੀ ਕਤਲ ਦੇ ਕੇਸ 'ਚ ਅੰਦਰ ਕਰ ਦੇਣ, ਅਸੀਂ ਅਮਲੀ ਬੰਦਾ ਨਹੀਂ ਛੱਡਣਾ, ਪਜਣਗੇ ਵੇਚਣ ਵਾਲਾ, ਅਸੀਂ ਲੋਕਾਂ ਦੇ ਧੀ ਪੁੱਤ ਨਹੀਂ ਮਰਨ ਦੇਣੇ।
ਦੂਜਾ ਨਾ ਯਾਰ ਛੱਡ, ਬਾਕੀ ਹਾਂ ਛੱਡ, ਉਹਨਾਂ ਕਿਹਾ ਵੀ ਭਾਵੇਂ ਪੰਜਾਂ ਪਿੰਡਾਂ ਦੀ ਪੰਚਾਇਤ ਸੱਦ ਲਓ, ਸਾਡੇ ਕੋਲ ਪ੍ਰੂਫ ਲੈ ਸਕਦੇ, ਨਹੀਂ ਤਾਂ ਅਸੀਂ ਰੋਡ ਜਾਮ ਕਰਾਂਗੇ। ਗੱਲ ਸਿੱਧੀ ਹੈ। ਜੇ ਸਾਡੀ ਨਹੀਂ ਸੁਣਵਾਈ ਤੇ ਰੋਡ ਜਾਮ ਕਰਾਂਗੇ।
ਕੈਮਰਾ ਮਾਰ ਲਓ, ਸਾਰੀਆਂ ਸਾਡੀਆਂ ਬੀਬੀਆਂ ਭੈਣਾਂ, ਸਾਰੀਆਂ ਸਾਡੀਆਂ ਬੀਬੀਆਂ ਭੈਣਾਂ ਚੈੱਕ ਕਰ ਲਓ। ਅੱਜ ਤੱਕ ਕਿਸੇ ਨੂੰ ਜਾਤੀ ਸੂਚਕ, ਸਾਡੇ ਪਰਿਵਾਰ ਅਸੀਂ ਇੱਥੇ 70 ਸਾਲ ਤੋਂ ਰਹਿ ਰਹੇ ਹਾਂ।
ਹੈ ਨਹੀਂ ਨਾ ਕੋਈ।
ਸਾਰੇ ਸਰਪੰਚ ਦੇ ਨਾਲ ਆ।
ਠੀਕ ਹੈ ਭਾਜੀ।